ਪਾ اور ਪੰਜਾਬ ਦਾ ਇਸ ਟਾਈਮ ਜੋ ਹਾਲ ਹੈ ਉਹ ਉਹਨੂੰ ਸੁਧਾਰਨ ਵਾਸਤੇ ਇੱਕ ਇਦਾਂ ਦੇ ਬੰਦੇ ਦੀ ਲੋੜ ਸੀ ਜਿਹੜਾ ਹੁਣ ਫਰੀਦਕੋਟ ਲਈ ਜਿਹਨੂੰ ਟਿਕਟ ਮਿਲੀ ਹੈ ਯਾਨੀ ਮੇਰੇ ਫਾਦਰ ਸਾਹਿਬ ਮੇਰੇ ਉਸਤਾਦ ਵੀ ਨੇ ਔਰ ਮੈਨੂੰ ਪਤਾ ਇੱਕ ਸੱਚਾ ਸੁੱਚਾ ਬੰਦੇ ਨੇ ਉਹ ਅਰੇ ਹਰ ਇੱਕ ਬੰਦਾ ਕਹਿ ਰਿਹਾ ਕਿ ਸਾਡੀ ਗਰੰਟੀਆਂ ਤੁਹਾਨੂੰ ਦਿਤਾ ਕੇ 4 ਤਰੀਕ ਨੂੰ ਪਾਰਲੀਮੈਂਟ ਵਿੱਚ ਵੱਡੇ ਭਰਾ ਜੀ ਮੇਰੇ ਸੀਨੀਅਰ ਹੈ ਕਰਮਜੀਤ ਜੀ ਬੈਸਟ ਆਫ ਲੱਕ ਟੂ ਹਿਮ ਤੇ ਉਹ ਆਪਣਾ ਕੰਮ ਕਰ ਰਹੇ ਸੀ ਆਪਣਾ ਕੰਮ ਕਰ ਹਾਲਾਂਕਿ ਜਿਹੜੇ ਵੀ ਸਟਾਰਸ ਆ ਰਹੇ ਆ ਕਰਮਜੀਤ ਭਾਜੀ ਲਈ ਉਹਨਾਂ ਦਾ ਮੋਸਟ ਵੈਲਕਮ ਹੈ ਉਹ ਸਾਡੇ ਵੀ ਕਲੀਗ ਹੈ ਸਾਨੂੰ ਵੀ ਜਾਣਦੇ ਆ ਸਾਰੇ ਜਣੇ ਬਟ ਉਹ ਉਹਨਾਂ ਦੇ ਬਚਪਨ ਦੇ ਦੋਸਤ ਹੈ ਉਹਨਾਂ ਦਾ ਮੋਸਟ ਵੈਲਕਮ ਇਹ ਵਿੱਚ ਬੋਟ ਬੰਗਣ ਪੰਚਾਇਤ ਮੁਰਗਾ ਦੇ ਵਿੱਚ ਦਰ ਦੋੜ ਪ੍ਰਚਾਰ ਕੀਤਾ ਜਾ ਰਿਹਾ ਹੈ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਮੈਂ ਬਹੁਤ ਜ਼ਿਆਦਾ ਖੁਸ਼ ਆ ਮੈਂ ਮੋਗੇ ਪਹਿਲੀ ਵਾਰ ਹੀ ਆਇਆ ਹਾਂ ਜੋ ਉਧਾਂ ਘੁੰਮਣ ਫਿਰਨੀਆਂ ਆਪਣੇ ਜਿਹੜੇ ਮੇਰੇ ਯਾਰ ਦੋਸਤ ਰਹਿੰਦੇ ਉਹਨਾਂ ਨੂੰ ਮਿਲਣ ਆਉਂਦੇ ਹੁੰਦੇ ਸੀ ਕਦੀਆਂ ਪਰਫਾਰਮ ਕਰਨ ਬਟ ਅੱਜ ਇਦਾਂ ਪਹਿਲੀ ਵਾਰ ਆਏ ਆ ਔਰ ਇੰਨਾ ਪਿਆਰ ਮਿਲ ਰਿਹਾ ਇਦਾਂ ਲੱਗ ਹੀ ਨਹੀਂ ਰਿਹਾ ਜਿੱਦਾਂ ਮੈਂ ਇਹਨਾਂ ਬਾਜ਼ਾਰਾਂ 'ਚ ਪਹਿਲੀ ਵਾਰ ਆਇਆ ਹਾਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਕੰਪੇਨਿੰਗ ਕੋਈ ਫਸਟ ਟਾਈਮ ਕਰ ਰਹੇ ਹਾਂ ਜੀ ਪਹਿਲਾਂ ਵੀ ਪਾਪਾ ਨੇ ਚੋਣਾਂ ਲੜਿਆ ਗਿਆ ਦਿੱਲੀ ਤੋਂ ਵੀ ਬਹੁਤ ਅੱਛੀ ਰੀਡ ਦਿੱਤੀ ਹੈ ਹਾਂਜੀ ਹਾਂਜੀ ਇੱਥੇ ਕਿੰਦਾ ਲੋਕਾਂ ਦਾ ਕੀ ਜਮਾਨਾ ਤੁਹਾਡੇ ਸਾਹਮਣੇ ਆ ਗਿਆ ਨੇ ਕਿੰਦਾ ਮੈਂ ਦਿੱਲੀ 'ਚ ਵੀ ਗਿਆ ਸੀ ਜੀ ਥੋੜੇ ਦਿਨ ਕੰਪੇਨ ਕਰਨ ਲਈ ਮੈਂ ਗਿਆ ਸੀ ਉਹਨਾਂ ਨੇ ਇੱਥੇ ਵੀ ਬਹੁਤ ਜ਼ਿਆ ਜਿੱਦਾਂ ਦਾ ਮੈਨੂੰ ਉਮੀਦ ਤੋਂ ਜ਼ਿਆਦਾ ਪਿਆਰ ਮਿਲ ਰਿਹਾ ਲੋਕ ਬਹੁਤ ਹੱਸ ਕੇ ਬੁਲਾ ਰਹੇ ਆ ਆਸ਼ੀਰਵਾਦ ਦੇ ਰਹੇ ਆ ਤੁਸੀਂ ਦੇਖਿਆ ਪਿਛਲੇ ਬਾਜ਼ਾਰ ਵੀ ਅਸੀਂ ਗਏ ਸੀ ਹੁਣ ਸੁਨਿਆਰਾ ਬਾਜ਼ਾਰ ਆਏ ਆ ਇੱਥੇ ਵੀ ਬਹੁਤ ਲੋਕ ਇੰਨੇ ਵੈਲਕਮਿੰਗ ਆ ਇੰਨਾ ਪਿਆਰ ਦੇ ਰਹੇ ਨਾ ਆਸ਼ੀਰਵਾਦ ਦੇ ਰਹੇ ਔਰ ਕਹਿ ਰਹੇ ਹਰ ਇੱਕ ਬੰਦਾ ਕਹਿ ਰਿਹਾ ਕਿ ਸਾਡੀ ਗਰੰਟੀ ਤੁਹਾਨੂੰ ਦਿਤਾ ਕੇ 4 ਤਰੀਕ ਨੂੰ ਪਾਰਲੀਮੈਂਟ ਪਹੁੰਚਾਂਗੇ ਗਰੰਟੀਆਂ ਬਹੁਤ ਮਿਲ ਰਹੀਆਂ ਹੈਗੀਆਂ ਨੇ ਦਿੱਲੀ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਕੀਤੇ ਸੀ ਇੱਥੋਂ ਦੇ ਲੋਕਾਂ ਨੇ ਕੋਈ ਤੁਹਾਡੇ ਨਾਲ ਗੱਲ ਕੀਤੀ ਵੀ ਕੀ ਕੁਝ ਹੋਣਾ ਚਾਹੀਦਾ ਜੀ ਬਿਲਕੁਲ ਕੀਤੀ ਆ ਮੈਂ ਪਰਸੋਂ ਇੱਕ ਜਗ੍ਹਾ ਤੇ ਗਿਆ ਸੀਗਾ ਤੇ ਉੱਥੇ ਵੀ ਜਿਹੜੀਆਂ ਬੇਸਿਕ ਨੀਡਸ ਨੂੰ ਲੈ ਕੇ ਜਿਹੜੇ ਲੋਕ ਬਹੁਤ ਚਿਰ ਤੋਂ ਕੱਚੇ ਘਰਾਂ ਚ ਰਹ ਰਹੇ ਆ ਜਿਨ੍ਹਾਂ ਕੋਲ ਪਾਣੀ ਨਹੀਂ ਪੀਣ ਦਾ ਹੈਗਾ ਸਾਫ਼ ਜਿਨ੍ਹਾਂ ਦੀਆਂ ਗਲੀਆਂ ਠੀਕ ਨਹੀਂ ਹੈਗੀਆਂ ਉਹ ਜਿਹੜੀਆਂ ਹਾਲੇ ਤੱਕ ਤਾਂ ਬੇਸਿਕ ਨੀਡਸ ਤੇ ਫਸੇ ਹੋਏ ਆਪਾਂ ਔਰ ਪੰਜਾਬ ਦਾ ਇਸ ਟਾਈਮ ਜੋ ਹਾਲ ਹੈ ਉਹ ਉਹਨੂੰ ਸੁਧਾਰਨ ਵਾਸਤੇ ਇੱਕ ਇਦਾਂ ਦੇ ਬੰਦੇ ਦੀ ਲੋੜ ਸੀ ਜਿਹੜਾ ਹੁਣ ਫਰੀਦਕੋਟ ਲਈ ਜਿਹਨੂੰ ਟਿਕਟ ਮਿਲੀ ਹੈ ਯਾਨੀ ਮੇਰੇ ਫਾਦਰ ਸਾਹਿਬ ਮੇਰੇ ਉਸਤਾਦ ਵੀ ਨੇ ਔਰ ਮੈਨੂੰ ਪਤਾ ਇੱਕ ਸੱਚਾ ਸੁੱਚਾ ਬੰਦੇ ਨੇ ਔਰ ਉੱਥੇ ਜਾ ਕੇ ਗਰੀਬਾਂ ਦੀ ਹੱਕ ਸੱਚ ਦੀ ਆਵਾਜ਼ ਚੱਕਣਗੇ ਪਾਰਲੀਮੈਂਟ 'ਚ ਐ ਨਹੀਂ ਲੱਗਦਾ ਕਿ ਜਿਹੜੀਆਂ ਪਰਨਲੀਆਂ ਗਲੀਆਂ ਦੀ ਗੱਲ ਕਰ ਰਹੇ ਹੈਗੇ ਇਹ ਇੱਕ ਸਟੇਟ ਦਾ ਕੰਮ ਹੁੰਦਾ ਜੀ ਨਹੀਂ ਸਟੇਟ ਦਾ ਮੈਂ ਬਿਲਕੁਲ ਪਰ ਪਰ ਜਦੋਂ ਵੋਟ ਤਾਂ ਐਮਪੀ ਨੂੰ ਵੀ ਉੱਥੇ ਹੀ ਪੈਣੀ ਹੈ ਗਲੀਆਂ ਵਾਲੇ ਲੋਕ ਪਾਉਂਦੇ ਸਟੇਟ ਦਾ ਕੰਮ ਜ਼ਰੂਰ ਹੁੰਦਾ ਹੈ ਮੈਂ ਬਿਲਕੁਲ ਮੈਂ ਮੁੱਦੇ ਦੀ ਗੱਲ ਕਰ ਰਿਹਾ ਹਾਂ ਸਟੇਟ ਦਾ ਕੰਮ ਹੁੰਦਾ ਬਟ ਉਤੋਂ ਫੰਡਸ ਆਉਣਗੇ ਜਦੋਂ ਸੈਂਟਰ ਦੀ ਸਰਕਾਰ ਜਦੋਂ ਪੂਰੀ ਪ੍ਰੋਪਰ ਸਟੇਟ ਦੀ ਸਰਕਾਰ ਨਾਲ ਮਿਲ ਕੇ ਕੰਮ ਕਰਦੀ ਹੈ ਉਹ ਉਹਦਾ ਬਹੁਤ ਫਰਕ ਹੁੰਦਾ ਹੈ ਇਸ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਨੂੰ ਵੀ ਹਿੱਸੇਦਾਰੀ ਹੋਵੇ ਜਿਹੜੀਆਂ ਸੀਟਾਂ 400 ਪਾਰ ਐਤਕੀ ਹੋ ਰਹੀਆਂ ਉਹਦੇ ਵਿੱਚ ਪੰਜਾਬ ਦੀਆਂ ਸੀਟਾਂ ਹੋਣੀਆਂ ਬਹੁਤ ਜ਼ਰੂਰੀਆਂ ਤਾਂ ਕਿ ਇਸ ਸਟੇਟ ਨੂੰ ਹੋਰ ਵਿਕਸਿਤ ਕੀਤਾ ਜਾਵੇ ਨਵਰਾਜ ਜੀ ਆਵਾਜ਼ ਵੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਨੇ ਕਿਸ ਤਰ੍ਹਾਂ ਦੇ ਦੇ ਤੁਹਾਡੇ ਵੀ ਦੋਸਤ ਨੇ ਔਰ ਪਿਤਾ ਜੀ ਦੇ ਵੀ ਬਹੁਤ ਉਹਨਾਂ ਨੂੰ ਸਮਾਨਦੇ ਨੇ ਕੀ ਕਹਾਂਗੇ ਵੱਡੇ ਭਰਾ ਜੀ ਮੇਰੇ ਸੀਨੀਅਰ ਹੈ ਕਰਮਜੀਤ ਜੀ ਬੈਸਟ ਆਫ ਲੱਕ ਟੂ ਹਿਮ ਤੇ ਉਹ ਆਪਣਾ ਕੰਮ ਕਰ ਰਹੇ ਸੀ ਆਪਣਾ ਕੰਮ ਕਰ ਰਹੇ ਰੋਜ਼ ਨਵਾਂ ਨਵੇਂ ਕਲਾਕਾਰ ਉਹਨਾਂ ਲਈ ਪ੍ਰਚਾਰ ਕਰਨ ਪਹੁੰਚ ਰਹੇ ਨੇ ਜੀ ਜੀ ਜਗਤਪਤੀ ਜਗਤਪਤੀ ਕਹਿੰਦੇ ਨੇ ਅੱਜ ਤੁਸੀਂ ਪਰਿਵਾਰਿਕ ਮੈਂਬਰ ਉਹਨਾਂ ਦੇ بیٹے ਅੱਜ ਚੋਣ ਪ੍ਰਚਾਰ ਚੁੱਕ ਰਹੇ ਹੋ ਮੈਨੂੰ ਲੱਗਦਾ ਮੇਰੇ ਮੇਰੇ ਪਿਤਾ ਜੀ ਬਹੁਤ ਬਹੁਤ ਜ਼ਿਆਦਾ ਜ਼ਿਆਦਾ ਸਿੰਪਲ ਬੰਦੇ ਆ ਉਹ ਜ਼ਿਆਦਾ ਕਿਸੇ ਵੀ ਚੀਜ਼ 'ਤੇ ਵਿਸ਼ਵਾਸ ਨਹੀਂ ਰੱਖਦੇ ਇਦਾਂ ਦੀ ਹਾਲਾਂਕਿ ਜਿਹੜੇ ਵੀ ਸਟਾਰਸ ਆ ਰਹੇ ਆ ਕਰਮਜੀਤ ਭਾਜੀ ਲਈ ਉਹਨਾਂ ਦਾ ਮੋਸਟ ਵੈਲਕਮ ਹੈ ਉਹ ਸਾਡੇ ਵੀ ਕਲੀਗ ਹੈ ਸਾਨੂੰ ਵੀ ਜਾਣਦੇ ਆ ਸਾਰੇ ਜਾਣੇ ਬਟ ਉਹ ਉਹਨਾਂ ਦੇ ਬਚਪਨ ਦੇ ਦੋਸਤ ਹੈ ਉਹਨਾਂ ਦਾ ਮੋਸਟ ਫਰੈਂਡ ਤੁਸੀਂ ਸਿੰਪਲ ਦੀ ਗੱਲ ਕੀਤੀ ਹੈ ਫਾਦਰ ਸਾਹਿਬ ਦੀ ਹਾਂਜੀ ਸਰ ਤੇ ਪੰਜਾਬ ਦੇ ਵਿੱਚ ਕੱਲੇ ਕੋੜੇ ਫਾਦਰ ਸਾਹਿਬ ਦਾ ਕਿਉਂ ਵਿਰੋਧ ਹੋ ਰਿਹਾ ਇਹ ਹੀ ਤਾਂ ਅਸੀਂ ਪਰੇਸ਼ਾਨ ਹੈ ਜੀ ਕਿ ਸਿਰਫ ਇੱਕ ਉਸ ਬੰਦੇ ਦਾ ਕਿਉਂ ਵਿਰੋਧ ਹੋ ਰਿਹਾ ਜਿਹੜੇ ਸਿਰਫ ਸੱਚ ਦੀ ਗੱਲ ਕਰ ਰਹੇ ਨੇ ਜਿਹੜੇ ਕਿਸੇ ਨੂੰ ਕੁਝ ਕਹਿ ਹੀ ਨਹੀਂ ਰਹੇ ਅੱਜ ਤੱਕ ਇੱਕ ਵੀ ਸਟੇਟਮੈਂਟ ਨਹੀਂ ਹੈਗੀ ਕਿਸਾਨਾਂ ਦੇ ਖਿਲਾਫ ਉਹਨਾਂ ਦੀ ਇੱਕ ਵੀ ਕੋਈ ਸਟੇਟਮੈਂਟ ਲੱਭ ਕੇ ਦਿਖਾ ਦਿਵੇ ਮੈਨੂੰ ਨਾ ਹੀ ਕਦੀ ਕਿਸੇ ਬਾਰੇ ਪਰਸਨਲੀ ਕਿਸੇ ਨੇ ਬੋਲਿਆ ਉਹਨਾਂ ਨੇ ਮੈਨੂੰ ਸਾਨੂੰ ਵੀ ਇਹ ਸਮਝ ਨਹੀਂ ਆ ਰਹੀ ਕਿ ਕੌਣ ਇਹ ਸਭ ਕੁਝ ਕਰਾ ਰਿਹਾ ਹੈ ਔਰ ਇੱਕ ਹੀ ਸੀਟ ਦਾ ਵਿਰੋਧ ਕਿਉਂ ਹੈ ਥੈਂਕ ਯੂ